ਹਰਦੀਪ।
ਹਾਂਜੀ ਮੰਮੀ।
ਕੀ ਕਰਨ ਡਈ ਪੁੱਤ?
ਕੁਛ ਨਹੀਂ, ਕੰਮ ਹੀ ਕਰਨ ਡਈ ਹਾਂ। ਲੱਭੀ ਕੋਈ ਸਬਜ਼ੀ ਮੰਮੀ?
ਨਹੀਂ, ਸਬਜ਼ੀ ਤੇ ਮੈਨੂੰ ਕੋਈ ਨਹੀਂ ਲੱਭੀ, ਕੁਛ ਵੀ ਨਹੀਂ ਲੱਗਾ। ਨਿੱਕੇ ਨਿੱਕੀਆਂ ਜਿਹੀਆਂ ਕੱਦੂ ਲੱਗੇ ਸੀ ਤੇ ਮੈਂ ਕਿਹਾ ਨਿੱਕੇ ਨਿੱਕਿਆਂ ਦਾ ਕੀ ਤੋੜਨਾ ਵਾ, ਉਹਦੇ ਨਾਲ ਡੰਗ ਹੀ ਨਹੀਂ ਹੋਣਾ।
ਕੋਈ ਨਹੀਂ, ਫਿਰ ਆਹ ਹਲਵਾ ਹੈਗਾ, ਆਪਾਂ ਹਲਵਾ ਧਰ ਲੈਂਦੇ ਹਾਂ ਅੱਜ।
ਹੈਗਾ ਵਾ?
ਹਾਂਜੀ।
ਚੱਲ ਇਹੋ ਹੀ ਫਿਰ ਬਣਾ ਲਾ।
ਆਹੋ, ਫਿਰ ਹਲਵਾ ਹੀ ਧਰ ਲਿਆ ਵਾ, ਪਿਆ ਵਾ ਨਾਲੇ।
ਆਹੋ, ਚੱਲ ਬਣਾ ਲਾ ਫਿਰ ਇਹੋ ਹੀ, ਘਰ ਜਾਣਾ ਆਪਣਾ।
ਮੰਮੀ, ਤਾਈ ਆਈ ਸੀ, ਕੀ ਆਂਦੀ?
ਉਹ ਓਦਾਂ ਡਈ ਸੀ ਆਪਣੀਆਂ ਹੀ ਗੱਲਾਂ ਕਰਨ, ਹੋਰ ਤੇ ਕੋਈ ਗੱਲ ਨਹੀਂ ਉਹਨੇ ਕੀਤੀ ਪੁੱਤ।
ਇੰਨਾ ਚਿਰ ਆਪਣੀਆਂ ਉਹਦੀਆਂ ਕਿਹੜੀਆਂ ਗੱਲਾਂ ਸੀ।
ਸੋ ਹੁੰਦੀਆਂ ਵਾ ਫਿਰ ਕੋਈ ਉਹਦੀ ਵੀ ਕੋਈ ਪਰਦੇ ਵਾਲੀ ਗੱਲ ਹੁੰਦੀ ਆ ਜਿਹੜੀ ਕੋਈ ਉਹਨੇ ਆਪਣੇ ਘਰ 'ਚ ਕਰਨੀ ਹੁੰਦੀ ਆ ਕੋਈ।
ਅੱਛਾ।
ਹਾਂ, ਤੇ ਹੋਰ ਤੇ ਕੋਈ ਗੱਲ ਨਹੀਂ ਕੀਤੀ। ਤੈਨੂੰ ਕੀ ਜਾਪਿਆ?
ਮੇ- ਨਹੀਂ, ਮੈਂ ਕਿਹਾ ਸ਼ਾਇਦ ਮੇਰੇ ਵੱਲੋਂ ਕੋਈ ਗੱਲ ਕਰਦੇ ਸੀ।
ਨਾ ਪੁੱਤ, ਤੇਰੇ ਵੱਲੋਂ ਗੱਲ ਮੈਂ ਕੋਈ ਬਰਦਾਸ਼ਤ ਕਰਦੀ ਆ? ਜੇ ਕੋਈ ਤੇਰੇ ਵੱਲੋਂ ਕੋਈ ਗੱਲ ਕਰੇ ਤੇ ਤੈਨੂੰ ਪਤਾ ਤਾਂ ਹੈਗਾ ਵਾ, ਇੰਨੀ ਚੰਗੀ ਮੇਰੀ ਨੂੰਹ ਆ ਤੇ ਮੈਂ ਆਪਣੀ ਨੂੰਹ ਨੂੰ ਕਦੀ ਵੀ ਨਹੀਂ ਕਰਨ ਦਿੰਦੀ।
ਨਹੀਂ, ਉਹ ਤੇ ਗੱਲ ਠੀਕ ਹੈ ਤੁਹਾਡੀ, ਪਰ ਫਿਰ ਵੀ ਮੈਂ ਕਿਹਾ ਕੀ ਪਤਾ ਵਾਹਵਾ ਚਿਰ ਬੈਠੇ ਰਹੇ ਸੀ ਆ।
ਹਾਂ ਕਿ- ਨਹੀਂ ਨਹੀਂ, ਤੂੰ ਵਾਹਵਾ, ਤੂੰ ਆਪਣੇ ਦਿਲ 'ਚ ਕੋਈ ਇਹੋ ਜਿਹੀ ਗੱਲ ਨਾ ਕਰਿਆ ਕਰ ਵੀ ਖਰੇ ਕੋਈ ਮੇਰੇ ਬਾਰੇ ਹੀ ਗੱਲ ਕਰਦਾ ਵਾ। ਚੰਗਾ?
ਚਲੋ ਠੀਕ।
ਤੂੰ ਆਪਣਾ ਕੰਮ ਧੰਦਾ ਕਰਿਆ ਕਰ ਤੇ ਮਹਾਰਾਜ ਵੱਲ ਧਿਆਨ ਰੱਖਿਆ ਕਰ, ਠੀਕ ਵਾ? ਇਹੋ ਜਿਹੀ ਗੱਲ ਨਹੀਂ ਕਰਨੀ। ਤੇ ਤੈਨੂੰ ਪਤਾ ਕਿ ਮੇਰੀ ਮੰਮੀ ਨੇ ਕਦੀ ਇਹੋ ਜਿਹੀ ਗੱਲ ਸੁਣਦੀ?
ਠੀਕ।
ਜੇ ਮੈਨੂੰ ਕੋਈ ਇਹੋ ਜਿਹੀ ਗੱਲ ਕਰਦੀ ਤੇ ਮੈਂ ਉਹਨੂੰ ਭਜਾਉਂਦੀ ਨਾ ਚੰਗਾ ਭਲਾ।
ਨਹੀਂ, ਮੈਨੂੰ ਲੱਗਦਾ ਕੁਛ ਲੁਕਾਉਣ ਡਏ ਜੇ ਤੁਸੀਂ।
ਨਹੀਂ ਨਹੀਂ ਪੁੱਤ, ਮੈਂ ਨਹੀਂ ਲੁਕਾਉਂਦੀ ਕੋਈ ਨਹੀਂ ਨਹੀਂ ਮੈਂ ਨਹੀਂ ਲੁਕਾਉਂਦੀ ਕੋਈ।
ਹੂੰ, ਚਲੋ ਠੀਕ।
ਚੱਲ ਠੀਕ ਆ ਫਿਰ।
ਚੱਲ ਮੈਂ ਹਲਵਾ ਚੀਰ ਲਾਂ।
ਹਾਂ, ਕੱਟ ਲਾ, ਕੱਟ ਲਾ।
ਤੇ ਬਿੰਦਰ ਨੇ ਨਿਆਣਿਆਂ ਨੂੰ ਤਿਆਰ ਕਰ ਦੇਣਾ ਸੀ, ਜਦੋਂ ਦੀਪ ਦਾ ਫੋਨ ਆਇਆ ਵੀ ਇਹ, ਅਹ, ਛੁੱਟੀਆਂ ਤੇ ਇਹਨਾਂ ਨੂੰ ਲੈ ਕੇ ਆ ਨਾਲ, ਤੇ ਮੈਂ ਜਾਣਾ ਸੀਗਾ। ਨਹੀਂ।
ਮੰਮੀ, ਉਹਨਾਂ ਤੁਹਾਨੂੰ ਨੀ ਪਤਾ ਵੀ ਸਿਰ ਤੇ ਪੇਪਰ ਆਏ ਆ? ਜੇ ਉਹਨੇ ਕਹਿ ਤਾ ਤੇ ਤੁਸੀਂ ਕੁੱਖ ਸਮਝ ਕਰੋ ਹਾਂ।
ਨਹੀਂ ਚੱਲ ਕੋਈ ਨਹੀਂ, ਪੇਪਰ ਆਏ ਆ ਤੇ ਇੱਕ ਦੋ ਦਿਨ ਦਾ ਕੀ ਫਰਕ ਪੈ ਜਾਣਾ, ਚੱਲ ਉਹ ਕਹਿੰਦੀ ਹੁਣ ਇੰਨਾ ਕਹਿੰਦੀ ਆ ਤੇ ਚੱਲ ਹੁਣ।
ਮੰਮੀ, ਇੱਕ ਦੋ ਨ- ਇੱਕ ਦੋ ਦਿਨ ਨਾ ਮੰਮੀ ਪੜ੍ਹਾਈ ਪਿੱਛੇ ਪੈਂਦੀ, ਤੁਹਾਨੂੰ ਇੰਨੀਆਂ ਗੱਲਾਂ ਦਾ ਪਤਾ ਵਾ। ਜੇ ਉਹ ਏਦਾਂ ਕਹਿੰਦੀ ਤੇ ਤੁਸੀਂ ਤੇ ਗਾੜੀ ਸ- ਸਮਝ ਲਓ।
ਕੋਈ ਗੱਲ ਨਹੀਂ, ਫੇਰ ਕੇ ਕਰਦੇ ਤਿਆਰ ਇਹਨੂੰ, ਕਿਹੜਾ ਉੱਥੇ ਲੱਗ ਜਾਣੇ ਆ, ਕਿੰਨੇ ਦਿਨ ਲੱਗਣੇ, ਇੱਕ ਦੋ ਦਿਨ ਲੱਗਣੇ ਆ, ਚੱਲ ਕੋਈ ਨੀ।
ਨਹੀਂ ਮੰਮੀ, ਮੈਂ ਨਹੀਂ ਘਲਾਉਣਾ, ਪੇਪਰ ਪੜ੍ਹਨਾ ਬੱਚਿਆਂ ਨੇ।
ਨਹੀਂ ਨਹੀਂ ਘਲਾ। ਨਹੀਂ ਨਹੀਂ, ਏਦਾਂ ਨਾ ਕਰਦੇ, ਉਹਨਾਂ ਨੂੰ ਘਲਾ ਨਾਲ।
ਨਹੀਂ ਮੰਮੀ, ਕਰਨਾ ਕਿਉਂ ਨਹੀਂ, ਉਹਨਾਂ ਨੇ ਨਹੀਂ ਜਾਣਾ।
ਚੱਲ ਇੱਕ ਨੂੰ ਘਲਾ ਦੇ, ਜੇ ਨਹੀਂ ਤਾਂ ਉਹਨਾਂ ਨੂੰ ਘਲਾ ਦੇ।
ਨਾ ਇੱਕ ਨੇ ਜਾਣਾ ਤੇ ਨਾ ਦੋਵਾਂ ਨੇ ਜਾਣਾ, ਉਹਨਾਂ ਨੇ ਨਹੀਂ ਜੇ ਜਾਣਾ।
ਬੱਚਿਓ, ਕੀ ਕਿੱਦਾਂ ਕਰਨ?
ਦਾਦੀ, ਪੜਨ ਦੇ ਆ।
ਚਲੋ ਠੀਕ ਆ, ਪੜ੍ਹ ਲਓ ਤੇ ਮੈਂ ਚੱਲੀ, ਤੇਰੀ ਭੂਈ ਕੋਲ ਚੱਲੀ ਆ।
ਦਾਦੀ, ਮੈਂ ਵੀ ਜਾਣਾ।
ਨਹੀਂ, ਮੈਂ ਤੇਰੀ ਮੰਮੀ ਨੂੰ ਤੇ ਕਿਹਾ ਸੀਗਾ ਤੇ ਉਹ ਮੰਨੀ ਨੀ ਗੀ, ਤੇ ਚੱਲ ਫਿਰ ਮੈਂ ਹੁਣ ਚੱਲਦੀ ਆ ਫਿਰ। ਤੁਸੀਂ ਆਪਣਾ ਧਿਆਨ ਰੱਖਿਓ ਤੇ ਲੜਿਓ ਨਾ।
ਮੈਂ ਵੀ ਜਾਣਾ।
ਪਤਾ ਨਹੀਂ ਕਿਉਂ ਨਹੀਂ ਜਾਣ ਦਿੰਦੀ ਹੈਗੀ, ਉਹਨਾਂ ਦਾ ਇੰਨਾ ਪਿਆਰ ਨਿਆਣਿਆਂ ਦਾ ਤੇ ਪਤਾ ਨਹੀਂ ਕਾਹਤੋਂ ਨਹੀਂ ਜਾਣ ਦਿੰਦੀ ਹੈਗੀ।
ਠੀਕ ਹੈ।
ਦਾਦੀ, ਮੈਨੂੰ ਵੀ ਲੈ ਦੇ, ਮੈਂ ਵੀ।
ਪੁੱਛ ਤਾਂ ਲੈਣਾ, ਪਰ ਹੁਣ ਮੰਮੀ ਤੇਰੀ ਮੰਨੂਗੀ ਤਾਂ ਤਾਂ ਹੀ ਆ ਨਾ। ਅੱਗੇ ਸ਼ਨਾਜ ਨੂੰ ਗਈ ਆ ਤੇ ਉਹਦਾ ਪਤਾ ਨਹੀਂ ਮੰਨਣ ਡਈ ਕਿ ਨਹੀਂ। ਪੁੱਛ ਲੈਂਦਾ, ਤੂੰ ਵੀ ਪੁੱਛ ਲੈਂਦਾ, ਚੱਲ ਜਾਂਦਾ ਮੇਰੇ ਨਾਲ। ਹੁਣ ਮੈਂ ਕੀ ਕਰ ਸਕਦੀ ਹਾਂ ਤੈਨੂੰ? ਮੰਨਣ ਡਈ, ਕਹਿਣ ਡਈ ਵੀ ਪੜ੍ਹਾਈ ਦਾ ਔਖਾ ਹੋਣ ਡਿਆ ਆ। ਅੱਗੇ ਪੇਪਰ ਸਿਰ ਤੇ ਆਏ ਆ ਨਿਆਣਿਆਂ ਦੇ। ਕੀ ਕਰਾਂ ਮੈਂ? ਮੈਂ ਤਾਂ ਅੱਗੇ ਹੀ ਬੜੀ ਹੋਈ ਆ ਦੁਖੀ।
ਮੰਮਾ, ਮੰਮਾ, ਦ- ਦਾਦੀ ਨਾ ਭੂਈ ਕੋ ਚੱਲੀ, ਮੈਂ ਵੀ ਜਾਣਾ ਵਾ।
ਹਾਂਜੀ। ਨਹੀਂ, ਕੋਈ ਕੋ ਨਹੀਂ ਜਾਣਾ।
ਨਹੀਂ, ਮੈਂ ਵੀ ਜਾਣਾ ਮੰਮਾ।
ਨਹੀਂ ਜਾਣਾ, ਤੈਨੂੰ ਪਤਾ ਨਹੀਂ ਸੱਚੀ ਪੇਪਰ ਹੈ, ਪੜ੍ਹਨਾ ਨਹੀਂ ਹੈ?
ਮੰਮਾ, ਮੈਂ ਪੜ੍ਹਨਾ, ਮੰਮਾ, ਮੈਂ ਵੀ ਜਾਣਾ ਵਾ।
ਨਹੀਂ ਜਾਣਾ।
ਮੈਂ ਵੀ ਜਾਣਾ ਵਾ।
ਤੇ ਪੜ੍ਹਨਾ ਕਿੰਨੇ ਆ?
ਮੈਂ ਪੜ੍ਹ ਲਿਆ ਵਾ।
ਨਹੀਂ ਜਾਣਾ।
ਮੈਂ ਵੀ ਜਾਣਾ ਵਾ।
ਚਲੋ ਉਹਨੂੰ ਨੀ ਦੱਸੀ ਫਿਰ ਗੁਰਕੀਰਤ ਨੂੰ।
ਠੀਕ।
ਦਾਦੀ ਨੂੰ ਕਹਿਣਾ ਵੀ ਇੱਕੋ ਰਾਤ ਰਹਿ ਕੇ ਤੂੰ ਵਾਪਸ ਚੱਲੀਏ, ਜ਼ਿਆਦੇ ਦਿਨ ਨਹੀਂ ਰਹਿਣਾ, ਪੜ੍ਹਨਾ ਆਣ ਕੇ।
ਠੀਕ। ਠੀਕ।
ਚਲ ਜਾਓ।
ਦਾਦੀ ਜੀ, ਮੈਂ ਮੰਮਾ ਨੂੰ ਨਾਲ ਲਿਆ ਵਾ ਤੇ ਮੈਂ ਹੁਣ ਤੇ ਪਾਉਣ ਲੱਗੀ ਤੇ ਮੈਂ- ਅਹ ਤੁਸੀਂ ਇੱਥੇ ਹੀ ਰੁਕਿਓ।
ਹਾਂਜੀ। ਚਲ ਠੀਕ ਆ, ਪਾ ਲਾ ਫਿਰ।
ਠੀਕ। ਦਾਦੀ, ਮੈਨੂੰ ਨੀ ਪਤਾ, ਮੈਂ ਵੀ ਜਾਣਾ ਵਾ।
ਨਹੀਂ, ਹੁਣ ਸ਼ਹਿਨਾਜ਼ ਚੱਲੀ ਆ ਮੇਰੇ ਨਾਲ ਤੇ ਤੂੰ ਹੁਣ ਘਰੇ ਰਹਿ ਤੇ ਮੰਮੀ ਆਪਣੀ ਕੋਲ ਰਹਿ, ਤੇ ਫੇਰ ਕਿਸੇ ਦਿਨ ਜਿੱਦਣ ਹੋਊਗਾ ਤੇ ਫੇਰ ਉਦਣ ਲੈ ਜਾਊਂਗੀ ਤੈਨੂੰ। ਰੋਈ ਨਾ ਚੰਗਾ, ਮੈਂ ਚੀਜ਼ੀ ਲੈ ਕੇ ਆਉਂਗੀ ਤੇਰੇ ਲਈ।
ਆ ਲੈ ਕੱਪੜੇ ਦੋਵੇਂ ਸੂਟ, ਜਿਹੜਾ ਜੀ ਕਰਦਾ ਉਹ ਨਹਾ ਕੇ ਤੇ ਪਾਇਆ। ਤੇ ਦਾਦੀ ਨੂੰ ਕਹੀ ਤੈਨੂੰ ਉੱਥੇ ਨਾ ਬੈਠੀ ਰਹੀ, ਤੈਨੂੰ ਨਾਲ ਲੈ ਕੇ। ਪਹਿਲਾਂ ਤੈਨੂੰ ਕਹਿ ਦਿੱਤਾ ਵੀ ਚੱਲ ਚੱਲੀਏ, ਚੱਲ ਚੱਲੀਏ, ਛੇਤੀ ਨਾਲ ਲੈ ਕੇ ਤੇ ਕੱਲ ਨੂੰ ਆਉਣਾ ਚਾਹੀਦਾ, ਚੰਗਾ? ਜਾਓ, ਨਹਾ ਕੇ ਪਾਇਆ ਕੱਪੜੇ।
ਅੱਗੇ ਬੜੇ ਲੇਟ ਹੋ ਗਏ ਆ, ਧੁੱਪ ਹੀ ਚੜ ਗਈ ਆ।
ਚੱਲੇ ਜੇ?
ਹਾਂ, ਚੱਲਣੀ ਆ ਤੇ ਤੇ
ਟਾਈਮ ਨਾਲ ਆ ਜਿਓ ਫਿਰ ਕੱਲ ਨੂੰ।
ਕੋਈ ਨੀ, ਟਾਈਮ ਨਾਲ ਆ ਜਾਵਾਂਗੇ।
ਉਹ ਕੁੜੀ ਨੇ ਪੜ੍ਹਨਾ ਵੀ।
ਖਰਾਬ ਹੋਇਆ ਵਾ ਜਾਂ ਤੇ ਪ੍ਰਾਹੁਣੇ ਆਏ ਆ। ਹਰਦੀਪ ਦੀ ਮੰਮੀ ਆ ਜਾਪਦੀ ਆਈ। ਚੰਗੀ ਦੁਪਹਿਰ ਮਾਰੀ ਵਜ੍ਹਾ ਹੋਈ ਵਿਚਾਰੀ ਦੀ।
ਪ੍ਰਾਹੁਣੇ ਆਏ ਆ ਤਾਂ ਗਰਮੀ ਬੜੀ ਆ ਫਿਰ ਕੇ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਮੈਂ ਕਿਹਾ ਮਿਲ ਹੀ ਆਵਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਧੀਆ ਕੀਤਾ ਕਿ ਮਿਲਣ ਆ ਗਏ। ਸਤਿ ਸ਼੍ਰੀ ਅਕਾਲ ਜੀ।
ਹਾਂ।
ਆਜੋ ਆਜੋ, ਬੜੀ ਗਰਮੀ ਜੇ। ਹੋਰ ਸੁਣਾਓ, ਠੀਕ ਠਾਕ ਹੀ? ਅੱਛਾ ਅੱਛਾ। ਹੋਰ ਪੁੱਤ, ਛੁੱਟੀ ਸੀ ਅੱਜ?
ਹਾਂਜੀ।
ਆਹੋ, ਛੁੱਟੀ, ਕੱਲ ਵੀ ਛੁੱਟੀ, ਹੁਣ ਸੋਮਵਾਰ ਨੂੰ ਜਾਣਾ ਸਕੂਲ।
ਹਾਂਜੀ।
ਮੈਂ ਕਿਹਾ ਛੁੱਟੀਆਂ ਚੱਲ।
ਅੱਛਾ ਅੱਛਾ, ਚਲੋ। ਹਾਂ, ਨਹੀਂ ਵਧੀਆ ਕੀਤਾ ਤੁਸੀਂ ਕਿ ਆਜੋ। ਹੋਰ ਸੁਣਾਓ ਫਿਰ, ਸਾਰੇ ਠੀਕ ਠਾਕ ਹੀ ਭੈਣ ਜੀ?
ਹਾਂਜੀ, ਠੀਕ ਠਾਕ ਠੀਕ ਠਾਕ।
ਅੱਛਾ, ਤੁਹਾਡੇ ਵੀ ਮੀਂਹ ਮਾਹ ਪਿਆ ਵਾ?
ਹਾਂਜੀ, ਬਥੇਰਾ ਪਿਆ ਮੀਂਹ ਤਾਂ।
ਆ ਮੀਂਹ ਪੈ ਕੇ ਤੇ ਗਰਮੀ ਬਹੁਤ ਲੱਗ ਜਾਂਦੀ ਆ।
ਆਹ ਹਾਂਜੀ ਹਾਂਜੀ।
ਮੈਂ ਮਾਰਦੀ ਹਰਦੀਪ, ਨੀ ਹਰਦੀਪ, ਲੰਮੀ ਪਈ ਹੋਣੀ, ਮੈਂ ਵੇਖਦੀ, ਮੈਂ ਲਿਆਉਂਦੀ ਆ ਪਾਣੀ ਘੁੱਟ, ਕੋਈ ਗੱਲ ਨੀ।
ਕੋਈ ਨੀ।
ਆਵਾਜ਼ ਤੇ ਮਾਰੀ ਹਰਮੀ- ਹਰਦੀਪ ਨੂੰ, ਸੌਂ ਗਈ, ਆਖਣ ਡਈ ਮੇਰੇ ਸਿਰ ਦਰਦ ਹੋਣ ਡਈ ਆ।
ਕੋਈ ਅਸੀਂ ਵੀ ਚਾਂ ਚੱਕ ਹੀ ਆ ਗਏ ਸੀ ਚੱਲ।
ਕੋਈ ਨੀ, ਉੱਠ ਪੈਂਦੀ। ਤੇ ਫਿਰ ਕੀ ਚਾਂ ਚੱਕ ਆ ਗਏ ਤੇ ਤੁਸੀਂ ਕੋਈ ਬਗਾਨੇ ਘਰ ਆਏ ਜੇ, ਸਾਨੂੰ ਤਾਂ ਵਧੀਆ ਲੱਗਾ ਤੁਸੀਂ ਆਏ ਜੇ।
ਮੈਂ ਕਿਹਾ ਚੱਲ ਛੁੱਟੀਆਂ ਹੋਈਆਂ ਨੇ, ਚਲ ਆ ਲਿਓ।
ਹਾਂ, ਓਦਾਂ ਕਿੱਥੇ, ਆਹੋ, ਕਿਹੜਾ ਘਰੋਂ ਨਿਕਲਿਆ ਜਾਂਦਾ ਵਾ। ਭੈਣ ਜੀ, ਛੋਟੇ ਨੂੰ ਤੁਸੀਂ ਲੈ ਆਉਣਾ ਸੀ ਨਾਲ।
ਆਹ ਨਹੀਂ, ਜਿੱਦ ਤਾਂ ਬੜੀ ਕਰਦਾ ਸੀ, ਪਰ ਨਹੀਂ ਉਹ ਫਿਰ ਮੰਮੀ ਉਹਦੀ ਇਕੱਲੀ ਘਰ ਸੀ ਨਾ, ਤੇ ਤਾਂ ਕਰਕੇ ਫਿਰ ਮੈਂ ਲਿਆਂਦਾ ਨੀ ਉਹਨੂੰ ਨਾਲ।
ਅੱਛਾ। ਆ ਫਿਰ ਇਹ ਵੀ ਹੋ ਜਾਂਦਾ ਫਿਰ, ਚੱਲ ਲਾਗੇ ਨਿਆਣਾ ਹੋਵੇ ਤੇ।
ਹਾਂਜੀ ਹਾਂਜੀ ਹਾਂਜੀ, ਫਿਰ ਇਕੱਲੀ ਹੈ ਨਾ, ਤੇ ਚੱਲ ਮੈਂ ਕਿਹਾ ਇੱਕ ਮੈਂ ਲੈ ਜਾਨੀ ਤੇ ਇੱਕ ਨੂੰ ਚੱਲ ਰੱਖ ਲਾ ਕੋਲ।
ਤੇ ਹੋਰ ਆਉਂਦਾ ਫੋਨ ਬਾਹਰੋਂ ਬੇਟੇ ਦਾ?
ਹਾਂਜੀ ਹਾਂਜੀ, ਆ ਜਾਂਦਾ। ਹਾਂਜੀ ਹਾਂਜੀ, ਆ ਜਾਂਦਾ।
ਅੱਛਾ ਅੱਛਾ, ਚਲੋ ਜਾਂਦਾ ਕੰਮ ਧੰਦਾ?
ਹਾਂਜੀ ਹਾਂਜੀ।
ਆਹੋ, ਚਲੋ ਹਜੇ ਆਉਣ ਵਾਲੀ ਨੀ ਕਹਿੰਦਾ, ਹਜੇ ਆਉਣਾ ਨੀ?
ਨਹੀਂ ਨਹੀਂ, ਹੱਲੇ ਨੀ, ਹੱਲੇ ਟਾਈਮ ਲੱਗ ਜਾਣਾ ਥੋੜਾ, ਹੱਲੇ ਨੀ।
ਆਹ ਫਿਰ ਹੁਣ ਏਦਾਂ ਹੀ ਬਾਹਰ ਦੇ ਕੰਮ ਤੇ ਏਦਾਂ ਹੀ ਆ।
ਆਹੋ ਫਿਰ ਹਾਂਜੀ ਹਾਂਜੀ, ਗਿਆ ਫਿਰ ਤੁਹਾਨੂੰ ਪਤਾ ਹੀ ਆ ਫਿਰ।
ਹਾਂ ਟਾਈਮ ਆਹ ਟਾਈਮ ਲੱਗਦਾ ਹੀ ਆ।
ਹਾਂਜੀ ਹਾਂਜੀ, ਹੂੰ।
ਹਰਦੀਪ ਖਰੇ ਉੱਠੀ ਨੀ ਜਾਂਦੀ। ਕਿੱਦਾਂ ਝੋਨਾ ਝਾਨਾ ਠੀਕ ਆ ਭੈਣ ਜੀ?
ਹਾਂਜੀ, ਠੀਕ ਠਾਕ ਅ, ਠੀਕ ਆ, ਲੱਗਾ ਆ, ਲਾਇਆ।
ਹਾਂ, ਚਲੋ ਪਾਣੀ ਦੀ ਤੇ ਕੋਈ ਹੁਣ ਲੋੜ ਹੀ ਨਹੀਂ ਇੰਨੀ ਹੈਗੀ।
ਹਾਂਜੀ ਹਾਂਜੀ, ਮੀਂਹ ਦਾ ਹੀ ਬੜਾ ਪੈ ਗਿਆ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਹਾਂ, ਮੀਂਹ ਦਾ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਜੇ? ਠੀਕ ਹੈ, ਤੁਸੀਂ ਸੁਣਾਓ?
ਹਾਂ, ਵਧੀਆ ਸਾਡੇ ਵੀ।
ਚਲੋ ਤੁਸੀਂ ਫਿਰ ਬਹੋ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਮੇਰੇ ਪੁੱਤੂ ਦਾ? ਮੰਮੀ, ਗੁਰਕੀਰਤ ਨੂੰ ਵੀ ਲੈ ਆਉਣਾ ਸੀ, ਤੁਹਾਨੂੰ ਮੈਂ ਫੋਨ ਵੀ ਕੀਤਾ ਸੀ, ਲਿਖ ਕੇ ਆਇਓ ਨਾਲ ਜਿੱਦਣ ਆਏ।
ਗੁਰਕੀਰਤ ਉਹ ਫਿਰ ਜਿੱਦ ਤਾਂ ਓਦਾਂ ਕਰਦਾ ਸੀਗਾ, ਤੇ ਫਿਰ ਭਾਬੀ ਤੇਰੀ ਕੱਲੀ ਸੀ ਨਾ ਘਰ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਇੱਕ ਜਣਾ ਕੋਲ ਰਹਿਣਾ ਚਾਹੀਦਾ। ਇੱਕ ਨੂੰ ਫਿਰ ਲੈ ਆਈ ਮੈਂ ਨਾਲ। ਮੈਂ ਚੱਲ ਮੈਂ ਲੈ ਜਾਨੀ ਆ, ਸ਼ਹਿਨਾਜ਼ ਨੂੰ ਲੈ ਜਾਨੀ ਆ ਤੇ।
ਚਲੋ ਕੋਈ ਨੀ ਆ। ਮੈਂ ਮੇਰਾ ਜੀ ਕਰਦਾ ਸੀ ਮਿਲਣ ਨੂੰ ਤੇ ਮੈਂ ਕਿਹਾ ਚੱਲ ਮੈਨੂੰ ਮਿਲ ਕੇ ਜਾਣਗੇ।
ਹੋਰ ਕਿੱਦਾਂ, ਠੀਕ ਠਾਕ ਹੈ?
ਵੀਰ ਠੀਕ ਆ, ਮੈਂ ਤੇ ਵਧੀਆ। ਵੀਰ ਜੀ ਦਾ ਆਇਆ ਫੋਨ ਫਾਨ? ਠੀਕ ਆ?
ਹਾਂ, ਆ ਜਾਂਦਾ ਫੋਨ ਤਾਂ। ਕੀਤਾ ਨੀ ਤੈਨੂੰ ਫੋਨ ਨੀ ਕੀਤਾ?
ਨਹੀਂ, ਮੈਨੂੰ ਤੇ ਹੋ ਗਏ ਦੋ ਤਿੰਨ ਦਿਨ ਕੀਤੇ ਨੂੰ ਫੋਨ। ਮੈਂ ਵੀ ਨੀ ਲਾਉਂਦੀ, ਮੈਂ ਕਿਹਾ ਕੰਮ ਕੁੰਮ ਤੇ ਹੁੰਦੇ ਆ।
ਆਹ ਆਹ ਫਿਰ ਕੰਮ ਤੇ ਗਿਆ ਹੁੰਦਾ ਫਿਰ ਤਾਂ ਫਿਰ ਨਹੀਂ ਟਾਈਮ ਨੀ ਲੱਗਦਾ ਹੋਣਾ। ਹੋਰ?
ਵਧੀਆ, ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਹੈ।
ਵਧੀਆ, ਭਾਬੀ ਠੀਕ ਠਾਕ ਨੇ?
ਹਾਂ, ਠੀਕ ਠਾਕ ਹੈ।
ਮੇਰਾ ਪੁੱਤ ਸਕੂਲ ਜਾਂਦਾ ਹੁੰਦਾ ਵਾ? ਵੀਰਾ ਵੀ ਜਾਂਦਾ ਸਕੂਲ? ਅੱਜ ਛੁੱਟੀ ਸੀ? ਹੋਰ ਫਿਰ ਕੀ ਖਾਣਾ ਵਾ, ਕੀ ਬਣਾਵਾਂ ਖਾਣ ਲਈ? ਕੁਛ ਕਿਉਂ ਨੀ?
ਹਮ? ਮੰਮਾ ਨੇ ਭੇਜਤਾ ਸੀ ਕਿ ਰੋ ਰੋ ਕੇ ਆਇਆ ਵਾ? ਭੇਜਤਾ ਸੀ, ਠੀਕ ਹੈ। ਆ ਜਾਓ ਮੰਮੀ, ਉੱਧਰ ਮੰਜੇ ਤੇ ਬਈਏ, ਇੱਥੇ ਲੱਤਾਂ ਹੀ ਥੱਕ ਜਾਣੀਆਂ।
ਕੋਈ ਨੀ, ਉੱਧਰ ਚੱਲ ਜਾਂਦੇ।
ਆ ਜਾਓ ਉੱਧਰ ਬਈਏ।
ਸਮਾਨ ਇੱਥੇ ਰਹਿੰਦੀ ਹੈ। ਕਿ- ਅਹ ਕਿੱਦਾਂ ਰਵਿੰਦਰ ਘਰੇ ਹੀ ਹੈ ਕਿਤੇ ਗਿਆ ਆ?
ਨਹੀਂ ਨਹੀਂ ਮੰਮੀ, ਘਰੇ ਹੀ ਆ, ਅੰਦਰ ਲੰਮੇ ਪਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਹੋਣਾ ਤੁਹਾਡੇ ਆਇਆਂ ਦਾ।
ਅੱਛਾ ਅੱਛਾ। ਆਹੋ, ਮੈਂ ਵੀ ਅੱਜ ਚਾਣ ਚੱਕ ਹੀ ਆਈ ਆ।
ਹਮ, ਕੋਈ ਨਹੀਂ, ਮੈਂ ਬੁਲਾਉਣੀ ਉਹਨਾਂ ਨੂੰ, ਮਾਰਦੀ ਆਵਾਜ਼।
ਹਮ।
ਉਠਾ ਕੇ ਲਿਆਉਣੀ ਆ, ਤੁਸੀਂ ਬਹੁਤ ਨਾਲ ਮੈਂ ਵੇਖਾਂ ਮੰਮੀ ਨੇ ਚਾਹ ਧਰੀ ਆ।
ਹੋਰ ਪਿਛਨਾਜ ਠੀਕ ਠਾਕ ਆ? ਲੜਦੇ ਤੇ ਨਹੀਂ ਹੁੰਦੇ ਵੀਰਾ ਤੇ ਤੂੰ? ਹੂੰ।
ਨਾ, ਬਥੇਰਾ ਲੜਦੇ ਆ ਤੇ।
ਲੜਦੇ ਆ, ਲੜਦੇ ਕਿਉਂ ਨਹੀਂ ਆ?
ਹੋਰ ਬਥੇਰਾ ਲੜਦੇ ਆ ਕਿ।
ਹਮ, ਫਿਰ ਨਿਆਣੇ ਇੱਕੋ ਜਿੱਡੇ ਹੁੰਦੇ, ਫਿਰ ਲੜ ਹੀ ਪੈਂਦੇ ਆ।
ਹਮ। ਹਾਂਜੀ।
ਹਮ, ਤੇ ਮੰਮਾ ਨੂੰ ਲੈ ਆਉਣਾ ਸੀ ਨਾਲ। ਕੀ ਕਹਿੰਦੇ ਸੀ ਮੰਮਾ?
ਮੰਮਾ।
ਮੰਮਾ ਇਹ ਤੇ
ਅੱਛਾ ਅੱਛਾ, ਮੰਮਾ ਆਂਦੇ ਨੇ ਜਦੋਂ ਪਾਪਾ ਆਉਣਗੇ ਫੇਰ ਆਉਂਗੀ ਮੈਂ। ਅੱਛਾ, ਚਲ ਵੀ ਵਧੀਆ ਵਾ। ਹਮ, ਹੁਣ ਮਗਰ ਵੀਰੇ ਦਾ ਦਿਲ ਲੱਗ ਜਾਣਾ ਫਿਰ ਤੋਂ ਬਗੈਰ। ਲੱਗ ਜਾਂਦਾ?
ਥੋੜਾ ਥੋੜਾ।
ਥੋੜਾ ਥੋੜਾ ਲੱਗਦਾ ਵਾ। ਅੱਛਾ, ਫਿਰ ਇੱਕੋ ਸਕੂਲ ਜਾਂਦੇ ਜੇ?
ਹਾਂਜੀ ਹਾਂਜੀ, ਇੱਕੋ ਸਕੂਲ ਜਾਂਦੇ ਆ।
ਹਾਂ, ਚਲੋ ਇੱਕੋ ਸਕੂਲ ਚੰਗਾ ਕਿ ਦੋਵੇਂ ਭੈਣ ਭਰਾ ਚੱਲ ਜਾਂਦੇ ਆ।
ਹੂੰ।
ਉਦਾਂ ਤੇ ਕਈਆਂ ਬੱਚਿਆਂ ਨੂੰ ਵੱਖ ਵੱਖ ਪਾਇਆ ਹੁੰਦਾ ਵਾ।
ਆਹੋ, ਨਹੀਂ ਫਿਰ ਔਖਾ ਹੁੰਦਾ ਫਿਰ ਇੱਕ ਫਿਰ ਜਿੱਦ ਦੋਨਾਂ ਦੀ ਹੋ ਜਾਣੀ ਵੀ ਜਿੱਦਾਂ ਸਕੂਲਾਂ 'ਚ ਛੁੱਟੀ ਜਦੋਂ ਹੁੰਦੀ ਫਿਰ ਔਖਾ ਹੁੰਦਾ।
ਹਾਂ, ਔਖਾ ਹੁੰਦਾ, ਨਾਲੇ ਇੱਕੋ ਬੱਸ ਤੇ ਜਾਣ ਬੱਚੇ ਤੇ ਇਹ ਹਾਂ, ਸਾਥ ਹੋ ਜਾਂਦਾ ਨਾਲ।
ਹਾਂਜੀ। ਹਾਂਜੀ ਹਾਂਜੀ, ਫਿਰ ਇਹ ਸਾਥ ਨਾਲ ਹੋ ਜਾਂਦਾ ਹੈ। ਹੋਰ ਭਾਜੀ ਠੀਕ ਠਾਕ ਆ?
ਹਾਂ, ਠੀਕ ਠਾਕ ਆ।
ਅੱਛਾ।
ਹਾਂਜੀ, ਗਏ ਸੀਗੇ ਅੱਜ ਕਿਤੇ, ਉਹ ਵੀ ਕੰਮ ਹੀ ਉਹਨਾਂ ਨੂੰ ਤੇ ਗਏ ਸੀਗੇ।
ਠੀਕ ਠੀਕ ਹੈ।
ਥੋੜਾ ਟਾਈਮ ਹੀ ਹੋਇਆ ਹਜੇ ਗਿਆ ਨੂੰ।
ਠੀਕ ਹੈ।
ਹਮ, ਵੇਖੋ ਹੁਣ ਕਦੋਂ।
ਕਰਦੇ ਕੋਈ ਕੰਮ ਕੁਮ ਕਰਦੇ ਆ?
ਹਾਂਜੀ, ਹਮ, ਵੇਖੋ ਹੁਣ ਕਦੋਂ ਆਉਂਦੇ ਆ।
ਅੱਛਾ ਅੱਛਾ।
ਨਾਲ ਲੈ ਆਉਂਦੇ ਛੋਟੇ ਨੂੰ ਤਾਂ ਚੰਗਾ ਹੀ ਆ ਨਾ ਸਨਾਜ।
ਆਓ।
ਹਮ, ਆਏ ਨੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਜੇ ਘਰੇ? ਕਦੋਂ ਦੇ ਆਏ ਜੇ?
ਹਾਂਜੀ, ਠੀਕ ਠਾਕ, ਹੁਣੇ ਹੀ ਆਏ ਹੱਲੇ। ਹੁਣੇ ਆਏ ਹੱਲੇ ਤੋਂ।
ਹਜੇ ਤੇ ਚਾਹ ਹੀ ਰੱਖੀ ਆ। ਤੂੰ ਸੁੱਤਾ ਹਾਂ, ਦੀਪ ਵੀ ਸੁੱਤੀ ਸੀਗੀ। ਉਹ ਕਹਿਣ ਡਈ ਸਿਰ ਦਰਦ ਹੋਣ ਡਈ ਤੇ ਤਾਂ ਕਰਕੇ ਉਹਨੂੰ ਮੈਂ ਉਠਾਇਆ ਨਹੀਂ ਸੀ। ਤੇ ਫਿਰ ਉਹ ਵੀ ਆ ਗਈ, ਉਹ ਵੀ ਪੁੱਛਣ ਡਈ ਸੀ ਵੀ ਮੰਮੀ ਕਦੋਂ ਕਦੇ ਆਏ? ਮੈਂ ਕਿਹਾ ਮੰਮੀ ਕੋਈ ਬਗਾਨੇ ਘਰ ਆਈ ਜਿਹੜੀ ਮੈਂ ਤੇ ਪੁੱਛਣ ਡਈ ਕਦੋਂ ਕਦੇ ਆਏ ਆ। ਹੁਣੇ ਆਏ ਆ ਮੈਂ ਕਿਹਾ ਹਜੇ। ਹੋਰ ਚਲੋ ਪੀਓ ਚਾਹ, ਠੰਡੀ ਹੋ ਜਾਣੀ ਹੈ।
ਕੋਈ ਨੀ, ਚਾਹ ਪੀਣੀ ਆ।
ਚਾਹ ਬਣਾ ਵੀ ਲਈ ਜੇ?
ਹੋਰ ਬਣਾ ਲਈ ਕੇ ਨਾ ਫੜ ਤੂੰ ਫੜ।
ਹੋਰ ਕਿੱਦਾਂ ਕੰਮ ਕਾਰ ਠੀਕ ਠਾਕ ਆ?
ਬਸ ਏਦਾਂ ਚੱਲੀ ਜਾਂਦਾ ਮਾੜਾ ਚੰਗਾ। ਹਾਂਜੀ, ਤੁਸੀਂ ਸੁਣਾਓ ਕਿੱਦਾਂ ਘਰੇ ਸਭ ਠੀਕ ਠਾਕ ਨੇ?
ਹਾਂਜੀ, ਠੀਕ ਠਾਕ ਆ।
ਚਲੋ ਵਧੀਆ।
ਏਦਾਂ ਹੀ ਆ ਚਲੋ, ਕੰਮ ਕਾਰ ਚੱਲੀ ਜਾਵੇ ਤੇ ਵਧੀਆ ਝੱਟ ਲੰਘ ਜਾਂਦਾ ਵਾ।
ਆਹੋ ਚਲੋ ਕੰਮ ਕਰ ਹਾਂਜੀ। ਹਾਂਜੀ ਹਾਂਜੀ।
ਤੇ ਹੋਰ ਕੀ ਕਰਨਾ ਹੁੰਦਾ ਵਿਹਲਿਆਂ ਨੇ। ਭੈਣ ਜੀ ਚੱਲ ਤੁਸੀਂ ਚੰਗਾ ਹੋ ਗਿਆ ਤੁਸੀਂ ਆ ਹੀ ਗਏ ਜੇ ਤੇ ਮੈਂ ਤੁਹਾਨੂੰ ਫੋਨ ਕਰਕੇ ਬੁਲਾਉਣਾ ਸੀ।
ਹਾਂਜੀ। ਅੱਛਾ।
ਇਹ ਹਰਦੀਪ ਵੱਲੋਂ ਹੀ ਵੀ ਬੜੀ ਫਿਕਰ ਜੀ ਕਰੀ ਜਾਂਦੀ ਆ ਆਪਣਾ ਆਪ, ਉਹ ਗੱਲ ਵੀ ਅਹ ਕਰਦੀ ਰਹਿੰਦੀ ਆ ਵੀ ਪਤਾ ਨੀ ਖਰੇ ਮੈਨੂੰ ਮਹਾਰਾਜ ਨੇ ਦੇਣਾ ਕਿ ਨਹੀਂ ਦੇਣਾ।
ਹਾਂਜੀ ਹਾਂਜੀ। ਹਾਂ।
ਜਦੋਂ ਅਸੀਂ ਨੀ ਕੁਛ ਉਹਨੂੰ ਕਹਿੰਦੇ ਤੇ ਫੇਰ ਵੀ ਏਦਾਂ ਕਰਦੀ ਆ।
ਹਾਂਜੀ ਹਾਂਜੀ। ਆਹੋ ਨਹੀਂ ਚਾਹੀਦਾ ਨੀ ਫਿਕਰ ਕਰਨਾ, ਅਸੀਂ ਹੈਗੇ ਹੀ ਆ। ਚਲੋ ਆਪਣਾ ਦੇਖੇ ਹਲੇ, ਹਲੇ ਕਿਹੜਾ ਉਮਰ ਲੰਘ ਗਈ ਆ।
ਉਹ ਤੇ ਅਸੀਂ ਆਨੇ ਆ ਵੀ ਹਜੇ ਤੇਰੀ ਕਿਹੜੀ ਉਮਰ ਲੰਘ ਗਈ ਲੋਕਾਂ ਦੇ ਤੇ ਉਹ ਗੱਲ ਕਈ ਕਈ ਚਿਰ ਵਿਆਹ ਨੂੰ।
ਹਾਂਜੀ। ਹਾਂਜੀ ਹਾਂਜੀ। ਆਹੋ ਕਈ ਕਈ ਸਾਲ ਨਹੀਂ ਹੁੰਦੇ।
ਹਾਂਜੀ।
ਕੋਈ ਨੀ ਟੈਨਸ਼ਨ ਨਾ ਲਿਆ ਕਰੇ, ਮੈਂ ਵੀ ਸਮਝਾ ਕੇ ਜਾਊਂਗੀ ਤੇ।
ਹੁਣ ਟੈਨਸ਼ਨ ਲੈਂਦੀ ਆ ਤੇ ਕੱਲ ਪਰਸੋਂ ਦੀ ਇਹੋ ਕਹੀ ਜਾਂਦੀ ਆ ਕਿ ਮੇਰੇ ਸਿਰ ਪੀੜ ਹੁੰਦੀ ਆ।
ਹਾਂ।
ਕੱਲ ਵੀ ਗੋਲੀ ਸਿਰ ਪੀੜ ਦੀ ਖਾਧੀ, ਅੱਜ ਵੀ ਗੋਲੀ ਖਾ ਕੇ ਤੇ ਫਿਰ ਹਾਂ ਲੱਗ ਜਾਂਦਾ ਵਾ।
ਹਾਂਜੀ ਹਾਂਜੀ। ਉਹੀ ਵੀ ਏਦਾਂ ਫਿਰ ਗੋਲੀਆਂ ਤੇ ਬੰਦਾ ਲੱਗ ਜਾਂਦਾ ਆ। ਕੋਈ ਨੀ ਮੈਂ ਸਮਝਾਉਣੀ ਇਹਨੂੰ ਵੀ ਫਿਕਰ ਨਾ ਕਰ, ਕੋਈ ਗੱਲ ਨੀ, ਹਲੇ ਕਿਹੜਾ ਟਾਈਮ ਲੰਘ ਗਿਆ ਆ। ਹੋ ਜੂ ਬੱਚੇ ਤੇ ਕਿਹੜਾ ਅੱਜ ਕੱਲ ਕਈ ਕਈ ਚਿਰ ਲੰਘ ਜਾਂਦਾ ਆ।
ਲੰਘ ਜਾਂਦੇ ਆ ਉਹੀ ਤੇ ਕਦੀ ਇਹਨੂੰ ਕਦੀ ਆਪਣੇ ਰਵਿੰਦਰ ਨੇ ਵੀ ਨੀ ਕਦੀ ਕੋਈ ਉਹੋ ਜਿਹੀ ਗੱਲ ਆਖੀ।
ਹਾਂਜੀ ਹਾਂਜੀ ਹਾਂਜੀ।
ਤੇ ਲੋਕਾਂ ਦੀ ਕਿਹੜੀ ਗੱਲ ਵਾ।
ਆਹੋ ਕਈ ਤਾਂ ਹੁੰਦੇ ਚਲੋ ਵੀ ਕਹਿੰਦੇ ਆ ਵੀ ਹਨਾ ਵੀ ਸੱਸ ਸਹੁਰਾ ਕਹਿੰਦੇ ਵੀ ਚਲੋ ਹਨਾ ਵੀ ਕਾ- ਜਦ ਤੁਸੀਂ ਨੀ ਕਹਿੰਦੇ ਤੇ ਫਿਰ ਇਹਨੂੰ ਕਾਹਦਾ ਫਿਕਰ ਆ।
ਹਾਂ। ਨਹੀਂ ਨਹੀਂ ਇਹਦੇ ਡੈਡੀ ਤੇ ਆਪ ਨੀ ਇਹਨਾਂ ਇਹਨੂੰ ਕੁਛ ਕਹਿੰਦੇ, ਅਸੀਂ ਤਾਂ ਉਹ ਤਾਂ ਆਪ ਆਂਦੇ ਆ ਵੀ ਤੂੰ ਮੇਰੇ ਵੱਲੋਂ ਕਹਿਣਗੇ ਵੀ ਕਿਤੇ ਤੂੰ ਨਾ।
ਹਨਾ। ਹਾਂਜੀ। ਹਾਂ ਅਸੀਂ ਤਾਂ ਸਗੋਂ ਆਪ ਕਹਿੰਦੀ, ਮੈਂ ਕਹਿੰਦੀ ਵੀ ਸਗੋਂ ਚੰਗਾ ਪਰਿਵਾਰ ਮਿਲਿਆ ਆ, ਕੁਛ ਕਹਿੰਦੇ ਨੀ ਗੇ।
ਹਾਂ।
ਮੈਂ ਤਾਂ ਚਲੋ ਹੁੰਦਾ ਆ, ਕੋਈ ਨੀ ਮੈਂ ਸਮਝਾ ਕੇ ਜਾਊਂਗੀ ਵੀ ਤੂੰ ਨਾ ਟੈਨਸ਼ਨ ਲਿਆ ਕਰ ਤੇ ਅਸੀਂ ਨਾਲ ਹੀ ਆ ਤੇਰੇ।
ਹਾਂ ਚਲੋ ਟੈਨਸ਼ਨ ਜੀ ਕਦੀ ਇਹਦੇ ਡੈਡੀ ਵੀ ਆਖਣਗੇ ਵੀ ਬਹੁਤ ਚੰਗੀ ਧੀ ਸਾਨੂੰ ਮਿਲੀ ਆ।
ਉਹ ਤੇ ਭੈਣ ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਕਹਿਣਗੇ ਕਿ ਤੂੰ ਇਹਨਾਂ ਕਿਤੇ ਮਾੜੀ ਚੰਗੀ ਕਹਿ ਦੀ ਇਹਨੂੰ।
ਹਾਂਜੀ।
ਤੇ ਮੈਂ ਉਹ ਆਖੂ, ਮੈਂ ਕਿਹਾ ਮਾੜੀ ਚੰਗੀ ਦੱਸ ਮੈਂ ਇਹਨੂੰ ਕੀ ਕਹਿਣੀ ਆ। ਇਹ
ਉਹੀ ਮਾੜੀ ਚੰਗੀ ਤੁਸੀਂ ਇਹਨੂੰ ਕੀ ਕਹਿਣਾ ਆ, ਚਲੋ ਏਦਾਂ ਤਾਂ ਹੈ ਤੇ ਚੱਲ ਨਿਆਣੀ ਆ ਤੇ ਆਪੇ ਚਲੋ ਰੱਬ ਦੇ ਦੂ ਇਹਨੂੰ ਪਰਮਾਤਮਾ।
ਉਹ ਤਾਂ ਆਖਿਆ ਪਰਮਾਤਮਾ ਨੇ ਦੇਣਾ, ਉਹਦੇ ਤੇ ਵਿਸ਼ਵਾਸ ਆ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਆਖੂਗੀ ਇੱਕ ਦਿਨ ਮੈਨੂੰ ਕਹਿਣ ਡਈ ਸੀ ਮੰਮੀ ਇੰਨਾ ਤੁਸੀਂ ਮਹਾਰਾਜ ਦਾ ਨਾਂ ਲੈਂਦੇ ਜੇ, ਤੇ ਆਖਣ ਡਈ ਸੀ ਵੀ ਕਿੱਥੇ ਗਿਆ ਤੇਰਾ ਰੱਬ, ਤੇ ਮੰਮੀ ਮੇਰੀ ਸੁਣਦਾ ਹੀ ਨੀ ਮਹਾਰਾਜ।
ਹਾਂਜੀ ਹਾਂਜੀ। ਹਾਂਜੀ।
ਤੇ ਮੈਨੂੰ ਵੀ ਸਗੋਂ ਨਾ ਬੜਾ ਹੋਰ ਤਰ੍ਹਾਂ ਮੇਰੇ ਮਨ ਨੂੰ ਹੋਇਆ ਵਾ।
ਕੋਈ ਨੀ। ਹਾਂਜੀ ਕੋਈ ਨੀ ਮੈਂ ਸਮਝਾਉਣੀ ਇਹਨੂੰ, ਕਹਿੰਨੀ ਆ ਵੀ ਏਦਾਂ ਨਾ ਕਿਹਾ ਕਰੇ, ਵੀ ਨਾ ਏਦਾਂ ਕਰਿਆ ਕਰੇ ਹਨਾ, ਟੈਨਸ਼ਨ ਲਿਆ ਕਰੇ, ਆਪੇ ਦੇ ਹੀ ਦੇਣਾ ਰੱਬ ਨੇ, ਜਦੋਂ ਦੇਣਾ ਉਦੋਂ ਪਰਮਾਤਮਾ ਨੇ ਦੇ ਹੀ ਦੇਣਾ ਆ।
ਹਾਂ ਦੇਣਾ ਤੇ ਉਹਨੇ ਹੀ ਆ ਭੈਣ ਜੀ, ਪਰ ਉਹ ਗੱਲ ਜਿੰਨਾ ਚਿਰ ਨਾ ਮਹਾਰਾਜ ਦਿੰਦਾ ਨੀ ਨਾ ਓਨਾ ਚਿਰ ਉਹਨੂੰ ਇਹੀ ਤੇ ਕਹਿ ਦਿੰਨੇ ਆ, ਤੇ ਉਹਨੂੰ ਜਿਸ ਤਰ੍ਹਾਂ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈਗਾ।
ਹਾਂਜੀ ਹਾਂਜੀ। ਹੋਰ ਹਾਂਜੀ ਹਾਂਜੀ। ਹਾਂਜੀ ਉਹੀ ਸਾਨੂੰ ਆਪ, ਮੈਨੂੰ ਤਾਂ ਆਪ ਰਾਤ ਦਿਨ ਨੀਂਦ ਨਹੀਂ ਆਉਂਦੀ, ਟੈਨਸ਼ਨ ਆ ਵੀ ਚਲੋ ਪਰਮਾਤਮਾ ਅੱਗੇ ਅਸੀਂ ਵੀ ਹੱਥ ਜੋੜਦੇ ਹਾਂ ਵੀ ਪਰਮਾਤਮਾ ਕੋਈ ਦੇਵੇ ਇਹਨੂੰ ਧੀ ਦੇਵੇ, ਪੁੱਤ ਦੇਵੇ, ਝੋਲੀ ਭਰ ਦੇ ਇਹਦੀ ਵੀ।
ਧੀਆਂ ਦੀ ਭੈਣ ਜੀ ਟੈਨਸ਼ਨ ਬੜੀ ਹੁੰਦੀ ਆ, ਬੜੀ ਟੈਨਸ਼ਨ।
ਹਾਂਜੀ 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 ਹਾਂਜੀ।
ਇਸੇ ਕਰਕੇ ਤੇ ਧੀਆਂ ਵਿਆਹੁੰਦੇ ਆ ਵੀ ਚਲੋ ਸਾਡੀਆਂ ਆਪਣੇ ਘਰ ਜਾਣ ਤੇ ਧੀਆਂ ਸੌਖੀਆਂ ਰਹਿਣ।
ਉਹੀ ਹਾਂਜੀ ਹਾਂਜੀ ਹਾਂਜੀ। ਹਾਂਜੀ ਤੁਹਾਨੂੰ ਵੀ ਪਤਾ ਹੈ ਇਹਦੀ ਭਰਜਾਈ ਦਾ ਸੁਭਾਅ ਵੀ ਨਹੀਂ ਚੰਗਾ ਹੈਗਾ। ਮੈਂ ਤਾਂ ਆਪ ਸਗੋਂ ਇਹਨੂੰ ਅਮ, ਮੁੰਡੇ ਨੂੰ ਕਿਹਾ ਸੀ, ਕਹਿੰਦੀ ਲੈ ਕੇ ਆਈ, ਤੇ ਮੈਂ ਕਿਹਾ ਚੱਲ ਮੁੰਡੇ ਨੂੰ ਭੇਜ ਦੇ, ਤੇ ਕਹਿੰਦੀ ਨਹੀਂ ਕੁੜੀ ਨੂੰ ਫਿਰ ਤਿਆਰ ਕੀਤਾ। ਮੈਂ ਕਿਹਾ ਚੱਲ ਹੁਣ ਮੈਂ ਇਕੱਲੀ ਕੀ ਜਾਣਾ ਫਿਰ, ਹੋਊਗੀ ਨਾਰਾਜ਼ ਹੋਊਗੀ ਵੀ ਕਿੱਦਾਂ ਹੋਊਗੀ ਗੁੱਸੇ।
ਹਾਂ, ਨਹੀਂ ਉਹਦੇ ਵੀ ਨਾ ਫਿਰ ਸੁਭਾਅ ਦਾ ਪਤਾ ਵਾ ਮੈਨੂੰ ਭੈਣ ਜੀ, ਜਿੱਦਾਂ ਦਾ ਉਹਦਾ ਸੁਭਾਅ ਵਾ।
ਹੂੰ। ਉਹੀ ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਫਿਰ।
ਆ ਤੇ ਹਾਂ, ਤੇ ਦੱਸਣ ਦੀ ਤੇ ਕੋਈ ਲੋੜ ਹੀ ਨੀ ਗੀ ਉਹਨੂੰ ਥੋੜੀ ਜਿਹੀ ਆਪ ਨੂੰ ਹੁਣ।
ਹਾਂਜੀ ਹਾਂਜੀ ਹਾਂ। ਆਵੇ ਚਲੋ ਹੁੰਦਾ ਹੀ ਆ ਫਿਰ ਵੀ ਮਨ ਚ ਹੁੰਦਾ ਵੀ ਚੱਲ ਆਵੇ ਨਾ ਨਾ ਭਤੀਜੇ ਭਤੀਜੀਆਂ ਆਉਣ ਤੇ।
ਨਹੀਂ, ਭਤੀਜੇ ਭਤੀਜੀਆਂ ਨਾਲ ਤੇ ਉਹ ਗੱਲ ਫਿਰ ਭੂਆ ਦਾ ਹੁੰਦਾ ਹੀ ਬੜਾ ਵਾ।
ਹੂੰ, ਉਹੀ ਉਹੀ ਪਿਆਰ ਹੁੰਦਾ ਹਨਾ ਵੀ ਚਲੋ।
ਹੂੰ, ਪਿਆਰ ਹੀ ਹੁੰਦਾ ਵਾ ਕਿ।
ਹਾਂਜੀ ਹਾਂਜੀ।
ਹਮ, ਤੇ ਚਲੋ ਨਹੀਂ ਉਹਨੂੰ ਤੇ ਆਪ ਨੂੰ ਚਾਹੀਦਾ ਓਦਾਂ ਕਿ ਮੈਂ ਇਹਦੇ ਨਾਲ ਮਿਲ ਜੁਲ ਕੇ ਰਵਾਂ।
ਹਾਂਜੀ।
ਤੇ ਉਹਦੇ ਮਨ 'ਚ ਵੀ ਇਹੋ ਹੋਣਾ ਵਾ।
ਉਹੀ ਮਨ ਚ ਈਰਖਾ ਜੀ ਨੀ ਫਿਰ ਹੁੰਦੀ ਹਾਂ ਵੀ ਪਰਮਾਤਮਾ ਚਲੋ।
ਈਰਖਾ ਜੀ।
ਮੈਂ ਤੇ ਰਾਤ ਦਿਨ ਅਸੀਂ ਤਾਂ ਆਪ ਅਰਦਾਸਾਂ ਕਰਦੇ ਵੀ ਚਲੋ ਇਹਨੇ ਝੋਲੀ ਭਰੇ ਪਰਮਾਤਮਾ। ਚਲੋ ਧੀ ਦੇ ਦੇ, ਪੁੱਤ ਨੀ, ਚਲੋ ਧੀ ਦੇ ਦੇ ਰੱਬ।
ਕੋਈ ਨੀ ਭੈਣ ਜੀ। ਹਾਂ, ਹੋਰ ਅਸੀਂ ਤਾਂ ਆਪ ਇਹੋ ਹੀ ਕਹਿੰਦੇ ਆ ਵੀ ਚੱਲ ਧੀ ਦੇ ਦੇ ਮਹਾਰਾਜ, ਇਹ ਵੀ ਆਪਣੇ ਘਰ ਰੁੱਝ ਜਾਵੇ।
ਹਾਂਜੀ। ਹਾਂ ਹਾਂਜੀ ਚਲੋ। ਜਿਹੜਾ ਘਰ ਖਾਲੀ ਉਹ ਚਲੋ ਭਰਿਆ ਭਰਿਆ ਲੱਗਦਾ ਫਿਰ।
ਹਾਂਜੀ, ਉਹ ਤਾਂ ਆਖਿਆ ਸਾਨੂੰ ਤੇ ਆਪ ਇਕੱਲੇ ਹੀ ਰਹਿਣਾ ਤੇ ਇਹਦੇ ਮੂੰਹ ਵੱਲ ਤੇ ਮੈਂ ਆਪ।
ਹਾਂਜੀ ਹਾਂਜੀ। ਉਹੀ ਬੰ ਹਾਂਜੀ, ਰੌਣਕ ਲੱਗੀ ਰਹਿੰਦੀ ਆ ਫਿਰ ਘਰ 'ਚ।
ਹਾਂ, ਤੇ ਇਹਦੇ ਮੂੰਹ ਵੱਲ ਜਦੋਂ ਵੇਖੀਏ ਤੇ ਉਦੋਂ ਸਾਨੂੰ ਵੀ ਡੋਬ ਪੈਂਦੇ ਆ।
ਨਿਆਣਾ ਹਾਂਜੀ।
ਇਹਦੇ ਮਨ ਤੇ ਚਲੋ ਕੀ ਬੀਤਦੀ, ਅਸੀਂ ਆਪਣੇ ਆਪ ਨੂੰ ਤੇ ਦਿਲਾਸਾ ਦੇ ਦਿੰਦੇ, ਉਹਨੂੰ ਵੀ ਦੇ ਦਿੰਦੇ ਆ ਵੀ ਤੂੰ ਨਾ ਇਸ ਤਰ੍ਹਾਂ ਲਿਆ ਕਰ ਟੈਨਸ਼ਨ, ਪਰ ਫਿਰ ਵੀ ਟੈਨਸ਼ਨ ਮਨ ਚ ਉਹਨੂੰ ਆਉਂਦੀ ਆ।
ਹਾਂਜੀ ਹਾਂਜੀ। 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 ਹਮ। ਆਹ ਚਲੋ ਲਾ ਹੀ ਜਾਂਦੀ, ਚਲੋ ਫਿਰ ਓਦਾਂ ਸਮਝਾਉਣੀ ਆ ਮੈਂ।
ਹਾਂ, ਕੀ ਕਰਨਾ। ਨਹੀਂ, ਉਹਨੂੰ ਨਾ ਸਮਝਾਇਓ
ਸਮਝਾ ਕੇ ਜਾਊਂਗੀ ਵੀ ਚੱਲ ਏਦਾਂ ਨਾ ਕਰ, ਆਪੇ ਪਰਮਾਤਮਾ ਦਊਗਾ ਹੀ।
ਕਿ ਇਸ ਤਰ੍ਹਾਂ ਫਿਰ ਆਪਣੇ ਆਪ ਨੂੰ ਲੈ ਕੇ ਟੈਨਸ਼ਨ ਤੇ ਫਿਰ ਆਪ ਬਿਮਾਰ ਹੋ ਜੂਗੀ।
ਹਾਂਜੀ। ਉਹੀ ਚਲੋ ਇਹ ਲਊਗੀ ਤੇ ਫਿਰ ਮੈਂ ਵੀ ਟੈਨਸ਼ਨ ਲਊਂਗੀ, ਬਿਮਾਰ ਹੋਊਂਗੀ ਹਨਾ।
ਨਹੀਂ ਵੀ ਤੁਹਾਨੂੰ ਵੀ ਟੈਨਸ਼ਨ ਫਿਰ ਆਉਣੀ ਆ।
ਹਾਂਜੀ ਹਾਂਜੀ ਹਾਂ।
ਆ ਤੇ ਤੁਹਾਨੂੰ ਵੀ ਐਵੇਂ ਫਿਕਰ ਲੱਗ ਜਾਂਦਾ ਵਾ ਜਦੋਂ ਇਹ ਹੋਊਗੀ ਤੇ ਚਲੋ ਤੁਹਾਨੂੰ ਆ ਕੇ ਫੋਨ ਵੀ ਕਰੀ ਕਰਦੀ ਆ ਤੇ ਤੁਸੀਂ ਇਹੋ ਆਖਿਆ ਕਰੋ ਵੀ ਕੋਈ ਗੱਲ ਨਹੀਂ ਆ।
ਹੂੰ। ਉਹੀ ਫਿਰ ਔਖਾ ਹੁੰਦਾ ਫਿਰ। ਉਹੀ ਫਿਰ ਫੋਨ ਤੇ ਵੀ ਕਈ ਵਾਰੀ ਕਹਿੰਦੀ ਵਾਂ, ਫਿਰ ਔਖਾ ਹੁੰਦਾ, ਫਿਰ ਮੈਨੂੰ ਵੀ ਬੜੀ ਟੈਨਸ਼ਨ ਹੋ ਜਾਂਦੀ ਆ।
ਹਮ,
ਮੈਨੂੰ ਵੀ ਧਿਆਨ ਫਿਰ ਇੱਧਰ ਹੀ ਹੋ ਜਾਂਦਾ ਆ, ਫਿਰ ਜੀ ਕਰਦਾ ਵੀ ਚੱਲ ਮਿਲ ਕੇ ਆਵਾਂ ਛੇਤੀ।
ਨਹੀਂ ਨਹੀਂ। ਹਾਂਜੀ, ਨਹੀਂ ਚਲੋ ਕੋਈ ਗੱਲ ਨਹੀਂ, ਤੁਸੀਂ ਆਇਆ ਕਰੋ ਜਦੋਂ।
ਹਾਂਜੀ, ਘਰਾਂ ਦੇ ਟਾਈਮ ਹੀ ਲੱਗਦਾ ਹੀ ਨੀ ਗੇ ਏਦਾਂ ਹੀ ਮਸੀ ਤੇ ਨਿਕਲਿਆ ਜਾਂਦਾ ਘਰਾਂ ਚੋਂ।
ਹਾਂਜੀ ਆ। ਹਾਂ, ਨਹੀਂ ਨਿਕਲਿਆ ਜਾਂਦਾ ਘਰੋਂ। ਕੋਈ ਨੀ, ਜਦੋਂ ਦਿਲ ਕਰਦਾ ਹੁੰਦਾ ਤੁਸੀਂ ਆ ਜਾਇਆ ਕਰੋ ਕੇ।
ਹਾਂਜੀ। ਹਾਂਜੀ। ਆਹ ਨਿਆਣਿਆਂ ਕਿਤੇ ਛੁੱਟੀ ਛਾਟੀ ਹੋਣ ਤਾਂ ਫੇਰ ਹੀ ਚੱਲ ਨਿਕਲਿਆ ਜਾਂਦਾ ਆ, ਨਾਲ ਲੈ ਕੇ ਚਲੋ ਆ ਜਾਂਦਾ, ਇਕੱਲੇ ਆਉਣ ਨੂੰ ਵੀ ਨੀ ਜੀਅ ਕਰਦਾ ਫਿਰ।
ਕਿਹੜੀ ਦੂਰ ਵਾ। ਹਾਂਜੀ। ਨਹੀਂ ਨਹੀਂ, ਇਕੱਲਿਆਂ ਦਾ ਕਿੱਥੇ ਜੀ ਕਰਦਾ ਆਉਣ ਨੂੰ।
ਹਾਂਜੀ।